Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੰਜ ਤਨ ਪਾਕ ਘਰਾਨੇ ਦਾ ਵਜ਼ੀਫਾ ਦੇਣ ਜਾ ਰਹੇ ਹਾਂ, ਜੋ ਕਿ ਬੜਾ ਹੀ ਜ਼ਬਰਦਸਤ ਵਜ਼ੀਫਾ ਆ, ਜਿਹੜਾ ਸਰਕਾਰਾਂ ਦਾ ਪੰਜ ਤਨ ਪਾਕ ਘਰਾਨੇ ਦਾ ਵਜ਼ੀਫਾ ਆ। ਜਿਹੜਾ ਇਸ ਵਜ਼ੀਫੇ ਨੂੰ ਆਪਣੇ ਕੋਲ ਰੱਖਦਾ ਆ, ਉਹਦੇ ਘਰ ਦੇ ਵਿੱਚ ਕੋਈ ਤੰਗੀ, ਕੋਈ ਤਰ੍ਹਾਂ ਕਿਸੇ ਪ੍ਰਕਾਰ ਦੀ ਕੋਈ ਮੁਸੀਬਤ ਉਹਦੇ ਉੱਤੇ ਨਹੀਂ ਆਉਂਦੀ। ਤੇ ਇਸ ਵਜ਼ੀਫੇ ਨੂੰ ਤੁਸੀਂ ਚੰਗੀ ਤਰ੍ਹਾਂ ਵੀ, ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਚੰਗੀ ਤਰ੍ਹਾਂ ਇਸ ਵਜ਼ੀਫੇ ਨੂੰ ਸਮਝ ਲੈਣਾ, ਤਾਂ ਕਿ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਉਸ ਪੰਜ ਤਨ ਪਾਕ ਘਰਾਨੇ ਦੇ ਵਜ਼ੀਫੇ ਬਾਰੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਇਹ ਜਿਹੜਾ ਵਜ਼ੀਫਾ ਹੈ ਨਾ, ਇਹ ਸਰਕਾਰਾਂ ਦਾ ਇੰਨਾ ਕੁ ਜ਼ਬਰਦਸਤ ਵਜ਼ੀਫਾ ਹੈ ਜਿਹਨੂੰ ਦੁਨੀਆ ਆਪ ਲੱਭਦੀ ਇਹੋ ਜਿਹੀ ਚੀਜ਼ ਨੂੰ। ਕਿਉਂ ਕਰਕੇ ਇਹੋ ਜਿਹੀ ਚੀਜ਼, ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਅਸੀਂ ਦਿੰਦੇ ਹਾਂ ਨਾ, ਇਹ ਪਹਿਲਾਂ ਤਾਂ ਕਿਤੇ ਆਮ ਛੇਤੀ ਕਿਤੇ ਮਿਲਦੀਆਂ ਨਹੀਂ। ਜਦੋਂ ਇਹ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ, ਫਿਰ ਤੁਹਾਡੇ ਜਿਹੜੇ ਦਿਨ ਆ ਉਹ ਥੋੜ੍ਹੇ ਦਿਨਾਂ 'ਚ ਹੀ ਬਦਲਣੇ ਸ਼ੁਰੂ ਹੋ ਜਾਂਦੇ ਆ। ਇਹਨਾਂ ਨੂੰ ਚੀਜ਼ਾਂ ਨੂੰ ਵਰਤਣਾ ਪੈਂਦਾ ਆ, ਵਰਤ ਕੇ ਦੇਖਣਾ ਪੈਂਦਾ ਆ, ਕਿਉਂ ਕਰਕੇ ਇਹਨਾਂ ਦੇ ਵਿੱਚ ਸਰਕਾਰਾਂ ਦੀ ਬਹੁਤ ਵੱਡੀ ਰਹਿਮਤ ਮਿਲਦੀ ਹੈ। ਪਰ ਜੇ ਇਹਨੂੰ ਕਹਿ ਲਓ ਕਿ ਆਪਾਂ ਸੱਚੇ ਮਨ ਦੇ ਨਾਲ, ਸੱਚੀ ਸ਼ਰਧਾ ਦੇ ਨਾਲ ਇਸ ਵਜ਼ੀਫੇ ਨੂੰ ਆਪਣੇ ਕੋਲ ਰੱਖ ਕੇ ਇਹਨੂੰ ਜਦੋਂ ਵਰਤਦੇ ਹਾਂ, ਤਾਂ ਸਾਡੇ ਜਿਹੜੇ ਦਿਨ ਆ ਉਹਨਾਂ ਨੂੰ ਕੋਈ ਨਹੀਂ ਬਦਲ ਸਕਦਾ। ਫਿਰ ਮਾਲਕ ਆਪ ਨਾਲ ਸਹਾਈ ਹੁੰਦਾ ਆ। ਕਿਉਂ ਕਰਕੇ ਵਜ਼ੀਫਾ, ਕੋਈ ਵੀ ਵਜ਼ੀਫਾ ਸਰਕਾਰਾਂ ਦਾ ਹੁੰਦਾ ਹੈ ਨਾ ਜਿਹੜਾ, ਨਾਲੇ ਪੰਜ ਤਨ ਪਾਕ ਘਰਾਨੇ ਦਾ ਵਜ਼ੀਫਾ ਤਾਂ ਇੰਨਾ ਕੁ ਜ਼ਬਰਦਸਤ ਵਜ਼ੀਫਾ ਹੁੰਦਾ ਆ ਕਿ ਉਹਦਾ ਕੋਈ ਤੋੜ ਨਹੀਂ ਹੈਗਾ, ਨਾ ਉਹਦਾ ਕੋਈ ਮੁਕਾਬਲਾ ਕਰ ਸਕਦਾ। ਹਰ ਇੱਕ ਪਾਸੋਂ, ਹਰ ਥਾਂ 'ਤੇ, ਹਰ ਮੁਸ਼ਕਲ ਦੇ ਵਿੱਚ ਕੰਮ ਆਉਣ ਵਾਲਾ ਵਜ਼ੀਫਾ ਹੈ। ਜਿੱਥੇ ਤੁਹਾਨੂੰ ਦੁਨੀਆ ਦੀਆਂ ਕਹਿ ਲਓ ਕਿ ਸਾਰੀਆਂ ਕਰਾਮਾਤਾਂ ਖਤਮ ਹੋ ਜਾਂਦੀਆਂ, ਉੱਥੇ ਇਸ ਵਜ਼ੀਫੇ ਦੀਆਂ ਕਰਾਮਾਤਾਂ ਸ਼ੁਰੂ ਹੋ ਜਾਂਦੀਆਂ। ਪਰ ਇਹ ਸਰਕਾਰਾਂ ਦਾ ਵਜ਼ੀਫਾ ਆ, ਇਸ ਕਰਕੇ ਸਰਕਾਰਾਂ ਨੇ ਰਹਿਮਤ ਦੇ ਨਾਲ ਹੀ ਇਹ ਵਜ਼ੀਫੇ ਮਿਲਦੇ ਆ। ਕਿਉਂ ਕਰਕੇ ਸਰਕਾਰਾਂ ਆਪਣੇ ਬੱਚਿਆਂ ਨੂੰ, ਆਪਣੀਆਂ ਕੋਈ ਵੀ ਜਿਹੜੇ ਉਹਨਾਂ ਨੂੰ ਮੰਨਦੇ ਨੇ, ਉਹਨਾਂ ਨੂੰ ਕਦੀ ਵੀ ਉਹ ਦੁੱਖ 'ਚ ਨਹੀਂ ਦੇਖਣਾ ਚਾਹੁੰਦੇ। ਸਾਰੇ ਆਪਣੇ ਬੱਚਿਆਂ ਨੂੰ ਸੁੱਖ ਦੇ ਵਿੱਚ ਹੀ ਦੇਖਣਾ ਚਾਹੁੰਦੇ। ਇਸ ਕਰਕੇ ਇਹ ਜਿਹੜਾ ਪੰਜ ਤਨ ਪਾਕ ਘਰਾਨੇ ਦਾ ਵਜ਼ੀਫਾ ਆ, ਇਹ ਆਪਣੇ ਆਪ ਦੇ ਵਿੱਚ ਅਲੌਕਿਕ ਸ਼ਕਤੀਆਂ ਨਾਲ ਭਰਿਆ ਹੋਇਆ ਵਜ਼ੀਫਾ ਆ। ਇਹਨੂੰ ਤੁਸੀਂ ਕਰਨਾ ਕੁਛ ਨਹੀਂ ਹੈ, ਇਹ ਜਿਹੜਾ ਵਜ਼ੀਫਾ ਆ ਇਹਨੂੰ ਸਿਰਫ ਤੁਸੀਂ ਆਪਣੇ ਕੋਲ ਲਿਖ ਲੈਣਾ। ਇਸ ਵਜ਼ੀਫੇ ਨੂੰ ਲਿਖ ਕੇ ਕੋਰੇ ਕਾਗਜ਼ ਦੇ ਉੱਤੇ ਰੱਖ ਕੇ ਲਿਖ ਕੇ ਜਦੋਂ ਇਹਨੂੰ ਆਪਣੇ ਤੁਸੀਂ ਕੋਲ ਰੱਖੋਗੇ, ਤਾਂ ਤੁਹਾਡੇ ਜਿਹੜਾ ਸਮਾਂ ਆ ਨਾ, ਜਿਹੜਾ ਦਿਨ ਆ, ਉਹ ਬਦਲਣੇ ਆਪਣੇ ਆਪ ਸ਼ੁਰੂ ਹੋ ਜਾਣਗੇ। ਕਿਉਂ ਕਰਕੇ ਸਰਕਾਰਾਂ ਦਾ ਇਹ ਜਿਹੜਾ ਵਜ਼ੀਫਾ ਬਹੁਤ ਜ਼ਬਰਦਸਤ ਵਜ਼ੀਫਾ ਆ।
ਹੁਣ ਤੁਸੀਂ ਇਹ ਜਿਹੜਾ ਵਜ਼ੀਫਾ ਜਿਹਦੇ ਬਾਰੇ ਮੈਂ ਗੱਲ ਕਰਦਾ ਹਾਂ, ਇਸ ਵਜ਼ੀਫੇ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਲੈਣਾ, ਕਿਉਂ ਕਰਕੇ ਇਹ ਸਮਝਣ ਦੇ ਨਾਲ ਹੀ ਸਾਰੀ ਗੱਲਬਾਤ ਹੋਣੀ ਆ। ਕਈ ਵਾਰ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਰਹਿੰਦੇ ਹਾਂ, ਪਰ ਵਜ਼ੀਫੇ ਨੂੰ ਸਮਝਦਾ ਨਹੀਂ ਕੋਈ। ਹੁਣ ਵਜ਼ੀਫਾ ਸੁਣੋ, ਪਹਿਲਾਂ ਤੁਹਾਡੀ ਸਕਰੀਨ 'ਤੇ ਦੇਖੋ, ਵਜ਼ੀਫਾ ਸ਼ੋਅ ਹੋ ਰਿਹਾ ਹੋਣਾ। ਇਹ ਜਿੱਦਾਂ ਜਿੱਦਾਂ ਉੱਪਰ ਅੱਲਾ, ਮੁਹੰਮਦ, ਅਲੀ, ਹਸਨ, ਹੁਸੈਨ, ਫਾਤਿਮਾ, ਇਹ ਸਭ ਦੇ ਨੰਬਰ ਲਿਖੇ ਹੋਏ ਆ, ਇਹ ਸਰਕਾਰਾਂ ਦੇ ਨੰਬਰ ਲਿਖੇ ਹੋਏ ਆ। ਤੁਸੀਂ ਕੁਛ ਨਹੀਂ ਕਰਨਾ, ਐਸੇ it is ਇਸ ਵਜ਼ੀਫੇ ਨੂੰ ਇੱਦਾਂ ਲਿਖ ਲੈਣਾ ਸਕਰੀਨਸ਼ਾਟ ਮਾਰ ਕੇ, ਤੇ ਥੱਲੇ ਇੱਥੇ ਆਪਣਾ ਨਾਮ ਲਿਖ ਲੈਣਾ। ਇਹਦੇ ਥੱਲੇ ਆਹ ਜਿਹੜਾ 135 ਲਿਖਿਆ, ਇਹਦੇ ਥੱਲੇ ਆਪਣਾ ਨਾਂ ਲਿਖਣਾ। ਜਿਹੜਾ ਵੀ ਬੰਦਾ ਮੁਸੀਬਤ ਦੇ ਵਿੱਚ ਘਿਰਿਆ ਹੋਵੇ, ਮੁਸ਼ਕਲਾਂ 'ਚ ਫਸਿਆ ਹੋਵੇ, ਜਿਹਨੂੰ ਹਰ ਥਾਂ ਤੋਂ ਕਹਿ ਲਓ ਕਿ ਕੋਈ ਰਾਹ ਨਾ ਮਿਲਦਾ ਹੋਵੇ, ਉਹਨੇ ਆਪਣਾ, ਚਾਹੇ ਲੇਡੀਜ਼ ਹੈ ਚਾਹੇ ਉਹ ਕੋਈ ਬੰਦਾ ਆ, ਇੱਦਾਂ ਨਾਂ ਲਿਖ ਲੈਣਾ। ਇਸ ਵਜ਼ੀਫੇ ਦੇ ਵਿੱਚ ਨਾਂ ਲਿਖਣ ਤੋਂ ਬਾਅਦ ਇਸ ਵਜ਼ੀਫੇ ਨੂੰ, ਕਾਗਜ਼ ਨੂੰ ਫੋਲਡ ਕਰ ਲੈਣਾ। ਫਿਰ ਇਹਦੇ ਵਿੱਚ ਖੁਸ਼ਬੂਦਾਰ ਤੁਸੀਂ ਅਤਰ ਲਾ ਦੇਣਾ। ਖੁਸ਼ਬੂਦਾਰ ਸੈਂਟ ਹੁੰਦਾ ਜਿਹੜਾ, ਜਾਂ ਅਤਰ ਮਿਲ ਜਾਵੇ ਬਹੁਤ ਵਧੀਆ ਜਿਹੜਾ ਖੁਸ਼ਬੂ ਆ, ਇਹਦੇ ਵਿੱਚ ਖੁਸ਼ਬੂ ਲਗਾਉਣੀ ਲਗਾਉਣੀ ਆ। ਇਹ ਖੁਸ਼ਬੂਦਾਰ ਅਤਰ ਜਿਹੜਾ ਤੁਸੀਂ ਇਹਨੂੰ ਲਗਾਉਣ ਤੋਂ ਬਾਅਦ ਇਹ ਕਾਗਜ਼ ਜਿਹੜਾ ਹੈ ਨਾ, ਇਸ ਕਾਗਜ਼ ਨੂੰ ਫੋਲਡ ਕਰ ਲੈਣਾ। ਇਹ ਲਿਖ ਤੁਸੀਂ ਇਹ ਲਿਖਣਾ ਜਾਂ ਤਾਂ ਆਪਾਂ ਵੀਰਵਾਰ ਵਾਲੇ ਦਿਨ ਜਾਂ ਜੁੰਮੇ ਦੀ ਰਾਤ 'ਤੇ ਲਿਖਣਾ ਆ, ਸ਼ੁੱਕਰਵਾਰ ਵਾਲੇ ਦਿਨ ਜਿਹੜਾ ਜੁੰਮੇ ਦੀ ਰਾਤ ਹੁੰਦੀ ਆ ਉੱਦਣ ਇਹ ਲਿਖਿਆ ਜਾਂਦਾ। ਅਤੇ ਇਹਨੂੰ ਜਦੋਂ ਲਿਖ ਲਿਆ ਤੁਸੀਂ ਤਾਂ ਕਾਗਜ਼ ਦੇ ਵਿੱਚ ਕਾਗਜ਼ ਨੂੰ ਚੰਗੀ ਤਰ੍ਹਾਂ ਫੋਲਡ ਕਰ ਦੇਣਾ, ਚਾਰੇ ਪਾਸੋਂ ਫੋਲਡ ਕਰਕੇ। ਇਹ ਜਿਹੜਾ ਕਾਗਜ਼ ਆ, ਜਦੋਂ ਇਹਨੂੰ ਵਜ਼ੀਫੇ ਨੂੰ ਲਿਖਣ ਤੋਂ ਬਾਅਦ ਇਹਨੂੰ ਜਦੋਂ ਤੁਸੀਂ ਇਸ ਕਾਗਜ਼ ਨੂੰ ਆਪਣੇ ਕੋਲ ਰੱਖੋਗੇ, ਇਸ ਕਾਗਜ਼ ਨੂੰ ਰੱਖਣ ਦੇ ਨਾਲ ਤੁਹਾਡੇ ਜਿਹੜੇ ਦਿਨ ਆ ਨਾ ਬਦਲਣੇ ਬਹੁਤ ਜਲਦੀ ਸ਼ੁਰੂ ਹੋ ਜਾਣੇ ਆ। ਇਹਦੇ ਨਾਲ ਹਰ ਪਾਸੋਂ ਜਿਹੜੀਆਂ ਕਹਿ ਲਓ ਕਿ ਰਹਿਮਤਾਂ ਬਰਸ ਜਾਣੀਆਂ, ਹਰ ਪਾਸੋਂ ਜਿਹੜੀਆਂ ਕਿ ਗੈਬੀ ਤਾਕਤਾਂ ਮਿਲਣੀਆਂ ਸ਼ੁਰੂ ਹੋ ਜਾਣੀਆਂ। ਕਿਉਂ ਕਰਕੇ ਇਹ ਪੰਜ ਤਨ ਪਾਕ ਘਰਾਨੇ ਦਾ ਇਹ ਵਜ਼ੀਫਾ ਆ, ਇਹ ਆਮ ਖਾਸ ਵਜ਼ੀਫਾ ਨਹੀਂ, ਇਹਦੇ ਨਾਲ ਬਹੁਤ ਖੁਦਾਈ ਤਾਕਤਾਂ ਚੱਲਦੀਆਂ ਆ। ਇਸ ਵਜ਼ੀਫੇ ਨੂੰ ਲੈਣ ਦੇ ਲਈ ਲੋਕ ਬਹੁਤ ਪ੍ਰਯਤਨ ਕਰਦੇ ਆ, ਪਰ ਅਸੀਂ ਅੱਜ ਤੁਹਾਨੂੰ ਇਹ ਵਜ਼ੀਫਾ ਜਿਹੜਾ ਦੇ ਰਹੇ ਹਾਂ, ਬਹੁਤ ਬਹੁਤ ਮੁਸ਼ਕਲ ਦੇ ਨਾਲ ਇਹ ਲਿਆ ਸੀ ਅਸੀਂ ਵਜ਼ੀਫਾ, ਤੁਹਾਨੂੰ ਤਾਂ ਹੀ ਅੱਜ ਦੇਣ ਲੱਗੇ ਹਾਂ ਕਿ ਤੁਸੀਂ ਕਿਸੇ ਵੀ ਪਾਸੋਂ ਆਪਣੀ ਕੋਈ ਵੀ ਜਿਹੜੀ ਜ਼ਿੰਦਗੀ ਦੀ ਮਾਰ ਝੱਲ ਰਹੇ ਹੋ, ਤੁਸੀਂ ਉਸ ਦੇ ਵਿੱਚ ਨਾ ਫਸਿਓ ਅਤੇ ਤੁਸੀਂ ਹਰ ਮੁਸ਼ਕਲ ਦੇ ਵਿੱਚੋਂ ਨਿਕਲ ਜਾਓ, ਤਾਂ ਕਿ ਤੁਹਾਨੂੰ ਅੱਲਾ ਤਾਲਾ ਹਰ ਪਾਸੋਂ ਰਹਿਮਤ ਦੇਣ, ਹਰ ਪਾਸੋਂ ਖੁਸ਼ੀਆਂ ਖੇੜੇ ਦੇਣ, ਤੁਹਾਡੇ ਘਰ ਪਰਿਵਾਰ ਦੇ ਵਿੱਚ ਤੁਹਾਨੂੰ ਇੱਦਾਂ ਦੇ ਰਸਤੇ ਉੱਤੇ ਮਾਲਕ ਲੈ ਕੇ ਜਾਵੇ, ਤੁਹਾਨੂੰ ਕੋਈ ਜਿੱਥੇ ਤੁਹਾਡੀ ਕੋਈ ਖੁਸ਼ੀ ਖੋਹ ਨਾ ਸਕੇ। ਤੁਹਾਨੂੰ ਮਾਲਕ ਇੰਨੀਆਂ ਕੀ ਨਿਆਮਤਾਂ ਦੇਵੇਗਾ। ਇਹ ਜਿਹੜਾ ਵਜ਼ੀਫਾ ਆ, ਇਹਨੂੰ ਜਿੱਦਾਂ ਤੁਹਾਨੂੰ ਦੱਸਿਆ, ਇਹ ਵਜ਼ੀਫਾ ਤੁਸੀਂ ਇੱਕ ਵਾਰ ਜਿਸ ਤਰ੍ਹਾਂ ਲਿਖ ਲੈਣਾ, ਫਿਰ ਅਗਲੀ ਵਾਰ ਫਿਰ ਜਦੋਂ ਅਗਲਾ ਸ਼ੁੱਕਰਵਾਰ ਆਉਣਾ, ਇਸੇ ਤਰ੍ਹਾਂ ਇਸੇ ਵਜ਼ੀਫੇ ਨੂੰ ਲਿਖ ਲੈਣਾ। ਦੂਜਾ ਜਿਹੜਾ ਵਜ਼ੀਫਾ ਜਦੋਂ ਤੁਸੀਂ ਲਿਖਣਾ ਆ, ਉਹ ਵੀ ਜੁੰਮੇ ਰਾਤ ਨੂੰ ਲਿਖਣਾ। ਇੱਦਾਂ ਹੀ ਇਹਨੂੰ ਲਿਖਣ ਤੋਂ ਬਾਅਦ ਸੈਂਟ ਲਾ ਦੇਣਾ ਇਹਦੇ ਵਿੱਚ। ਸੈਂਟ ਲਾ ਕੇ ਕੋਰੇ ਕਾਗਜ਼ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਇੱਕ ਜਿਹੜਾ ਵਜ਼ੀਫਾ ਆ, ਇੱਕ ਤੁਸੀਂ ਆਪਣੇ ਕੋਲ ਰੱਖਣਾ ਆ, ਦੂਜਾ ਵਜ਼ੀਫਾ ਤੁਸੀਂ ਆਪਣੇ ਘਰ ਦੀ ਅਲਮਾਰੀ ਦੇ ਵਿੱਚ ਰੱਖ ਦੇਣਾ। ਘਰ ਦੀ ਤਿਜੋਰੀ, ਅਲਮਾਰੀ ਜਾਂ ਜਿੱਥੇ ਤੁਸੀਂ ਪੂਜਾ ਕਰਦੇ ਹੋਵੋ ਉੱਥੇ ਰੱਖ ਦੇਣਾ। ਫਿਰ ਤੁਸੀਂ ਇਹ ਦੇਖਣਾ, ਜਦੋਂ ਇਸੇ ਤਰੀਕੇ ਨਾਲ ਤੁਸੀਂ ਚਾਰ ਵਜ਼ੀਫੇ ਲਿਖ ਲੈਣੇ ਆ, ਇੱਕ ਵਜ਼ੀਫਾ ਆਪਣੇ ਕੋਲ ਰੱਖਣਾ ਆ ਤੇ ਬਾਕੀ ਦੇ ਜਿਹੜੇ ਤਿੰਨ ਵਜ਼ੀਫੇ ਉਹ ਘਰ ਦੇ ਵਿੱਚ ਜਿੱਥੇ ਤੁਸੀਂ ਪੂਜਾ ਕਰਦੇ ਉੱਥੇ ਰੱਖ ਲੈਣੇ ਆ। ਤੇ ਜਦੋਂ ਤੁਸੀਂ ਇਹ ਚਾਰ ਵਜ਼ੀਫੇ ਲਿਖ ਲਏ, ਫਿਰ ਤੁਸੀਂ ਪੰਜਵਾਂ ਵਜ਼ੀਫਾ ਵੀ ਲਿਖਣਾ ਹੈ। ਪੰਜ ਵਜ਼ੀਫੇ ਜਦੋਂ ਤੁਸੀਂ ਪੂਰੇ ਕਰ ਲਏ, ਫਿਰ ਤੁਹਾਡੇ ਜਿਹੜੇ ਦਿਨ ਆ ਉਹ ਆਪਣੇ ਆਪ ਬਦਲਣੇ ਆਟੋਮੈਟਿਕਲੀ ਸ਼ੁਰੂ ਹੋ ਜਾਣੇ ਆ। ਤੁਸੀਂ ਦੇਖੋਗੇ ਕਿ ਜਿਹੜੀਆਂ ਤੁਸੀਂ ਚੀਜ਼ਾਂ ਸੋਚ ਰਹੇ ਸੀ, ਉਹ ਤੁਹਾਡੇ ਨਾਲ ਹੁਣ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਤੁਹਾਡਾ ਮੁਕੱਦਰ ਜਿਹੜਾ ਕਹਿ ਲਓ ਉਹ ਬਦਲਣਾ ਸ਼ੁਰੂ ਹੋ ਗਿਆ ਤੇ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਇਹਦੀ ਰਹਿਮਤ ਤੇ ਇਹਦੀ ਕਰਾਮਾਤ ਜਿਹੜੀ ਆ ਦਿਖਣੀ ਸ਼ੁਰੂ ਹੋ ਜਾਣੀ ਆ, ਕਿਉਂ ਕਰਕੇ ਪੰਜ ਤਨ ਪਾਕ ਘਰਾਨੇ ਦਾ ਵਜ਼ੀਫਾ ਆ ਇਹ ਵਜ਼ੀਫਾ। ਇਹਦੇ ਤੇ ਜ਼ਿਆਦਾ ਮਿਹਨਤ ਨਹੀਂ ਕੁਛ ਕਰਨ ਦੀ ਲੋੜ, ਨਾ ਕੋਈ ਅਮਲ ਪੜ੍ਹਨ ਦੀ ਲੋੜ ਆ, ਨਾ ਕੋਈ ਕਹਿ ਲਓ ਕਿ ਆਪਾਂ ਨੂੰ ਕੁਛ ਕਰਨ ਦੀ ਲੋੜ ਆ। ਇਹ ਸਿਰਫ ਐਜ਼ it is ਆਪਾਂ ਲਿਖਣਾ ਆ, ਜਿੱਦਾਂ ਵੀ ਇਹ ਅੱਲਾ ਤਾਲਾ ਦੇ ਨਾਮ ਆ, ਜਿਹੜੇ ਅੱਲਾ ਤਾਲਾ ਦੇ ਨੰਬਰ ਆ, ਜੋ ਪੰਜ ਤਨ ਪਾਕ ਘਰਾਨੇ ਦੇ ਨੰਬਰ ਆ, ਉਹਨਾਂ ਦੇ ਥੱਲੇ ਆਪਣਾ ਨਾਮ ਲਿਖ ਦੇਣਾ, ਜਿਹੜਾ ਕਿ ਤੁਸੀਂ ਮੁਸੀਬਤ ਦੇ ਵਿੱਚੋਂ, ਕਿਹੜੀਆਂ ਵੀ ਮੁਸੀਬਤਾਂ ਦੇ ਵਿੱਚ ਕਿਉਂ ਨਾ ਹੋਵੋ, ਇਹ ਜਿਹੜਾ ਵਜ਼ੀਫਾ ਤੁਹਾਨੂੰ ਉਸ ਮੁਸੀਬਤ ਦੇ ਵਿੱਚੋਂ ਕੱਢੇਗਾ। ਜਿਹੜੀ ਚੀਜ਼ ਤੁਸੀਂ ਚਾਹੋਗੇ, ਜਿਹੜੀ ਤੁਸੀਂ ਚੀਜ਼ ਨੂੰ ਸੋਚਦੇ ਹੋਵੋਗੇ, ਉਹ ਤੁਹਾਡੇ ਨਾਲ ਹੋਣੀ ਸ਼ੁਰੂ ਹੋ ਜਾਣੀ। ਉਹ ਹਰ ਇੱਕ ਚੀਜ਼ ਤੁਹਾਨੂੰ ਮਿਲਣੀ ਸ਼ੁਰੂ ਹੋ ਜਾਣੀ ਆ ਅੱਲਾ ਦੀ ਰਹਿਮਤ ਦੇ ਨਾਲ। ਕਿਉਂ ਕਰਕੇ ਪੰਜ ਤਨ ਪਰਿਵਾਰ ਦੇ ਉੱਤੋਂ, ਘਰਾਨੇ ਦੇ ਉੱਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ, ਸਿਰਫ ਅੱਲਾ ਰਸੂਲ ਦੀ ਤਾਕਤ ਹੀ ਆਉਂਦੀ ਆ। ਦੂਜੇ ਨੰਬਰ ਤੇ ਇਹ ਪੰਜ ਤਨ ਪਾਕ ਘਰਾਨੇ ਦੀ ਤਾਕਤ ਹੈ। ਅੱਲਾ ਤੋਂ ਬਾਅਦ ਇਹ ਤਾਕਤਾਂ ਜਿਹੜੀਆਂ ਜੇ ਮਿਲਦੀਆਂ ਤਾਂ ਸਿਰਫ ਪੰਜ ਤਨ ਪਾਕ ਘਰਾਨੇ ਨੂੰ ਮਿਲੀਆਂ। ਤੇ ਜੇ ਤੁਸੀਂ ਇਸ ਪੰਜ ਤਨ ਪਾਕ ਘਰਾਨੇ ਦੀ ਰਹਿਮਤ ਨੂੰ ਪਾ ਲਓ, ਫਿਰ ਤਾਂ ਤੁਹਾਨੂੰ ਦੁਨੀਆ ਦੀ ਕੋਈ ਚੀਜ਼ ਲੈਣ ਦੀ ਲੋੜ ਨਹੀਂ ਪੈਣੀ। ਤੇ ਦੋਸਤੋ, ਇਹਨੂੰ ਵਰਤ ਕੇ ਦੇਖ ਲਿਓ, ਕਰਕੇ ਦੇਖ ਲਿਓ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।